ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਗਾਇਜ਼। ਇਹ ਵਾਲੇ ਸੂਟ ਪਿਓਰ ਚਿਨੋਨ ਦੇ ਰਹਿਣ ਵਾਲੇ ਨੇ। ਸ਼ਰਟ ਰਹਿਣ ਵਾਲੀ ਪਿਓਰ ਚਿਨੋਨ ਦੀ ਤੇ ਸ਼ੰਟੂਨ ਦੀ ਬੋਟਮ ਪਲੇਨ। ਹਾਂਜੀ, ਤੇ ਡਿਜ਼ਾਈਨਰ ਨਾਲ ਬਹੁਤ ਹੀ ਸੋਹਣੇ ਸਾਈਡ, ਚਾਰੋਂ ਸਾਈਡਾਂ ਤੇ ਲੇਸ ਵਰਕ ਨਾਲ ਤੁਹਾਨੂੰ ਦੁਪੱਟਾ ਦਿੱਤਾ ਜਾ ਰਿਹਾ। ਦੋ ਕਲਰ ਅਵੇਲੇਬਲ ਨੇ ਇਹਦੇ ਵਿੱਚ, ਦੋਨੋਂ ਸ਼ੋਅ ਕਰ ਦਿੱਤੇ ਗਏ ਨੇ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ, ਪਾਰਟੀ ਵੀਅਰ ਸੂਟ ਰਹਿਣ ਵਾਲੇ ਨੇ। ਤੇ ਨੈਕਸਟ ਸੂਟ ਕਰੇਪ ਦਾ 5 ਮੀਟਰ ਰਹਿਣ ਵਾਲਾ ਹੈ, ਉੱਤੇ ਮਸ਼ੀਨ ਐਮਬ੍ਰੋਇਡਰੀ ਮਿਲ ਜੇਗੀ। ਕੰਟਰਾਸਟ ਵਿੱਚ ਤੁਹਾਨੂੰ ਦੁਪੱਟਾ ਦਿੱਤਾ ਜਾ ਰਿਹਾ ਇਹਦੇ, ਤੇ ਦੁਪੱਟੇ ਤੇ ਵੀ ਤੁਹਾਨੂੰ ਦੋਨੋਂ ਸਾਈਡ ਕੱਟ ਵਰਕ, ਐਮਬ੍ਰੋਇਡਰੀ ਤੇ ਡਿਜ਼ਾਈਨਿੰਗ ਮਿਲ ਜੇਗੀ। ਫਲਾਵਰ ਡਿਜ਼ਾਈਨ ਬਣੇ ਹੋਏ ਨੇ, ਮਸ਼ੀਨ ਐਮਬ੍ਰੋਇਡਰੀ ਦੁਪੱਟੇ ਤੇ ਵੀ ਕੀਤੀ ਹੋਈ ਹੈ। ਕਲਰ ਬੜੇ ਹੀ ਸੋਹਣੇ ਨੇ ਇਹਦੇ ਵਿੱਚ ਵੀ। ਨੈਕਸਟ ਸੂਟ ਵੈਲਵਟ ਦੇ ਰਹਿਣ ਵਾਲੇ ਨੇ, ਗਰਮ ਵੈਲਵਟ ਤੇ ਨਾਲ ਦੁਪੱਟਾ ਦਿੱਤਾ ਜਾ ਰਿਹਾ ਤੁਹਾਨੂੰ। ਪ੍ਰਾਈਸ ਸਭ ਦੇ ਸ਼ੋਅ ਕਰ ਦਿੱਤੇ ਗਏ ਨੇ। ਜੇ ਤੁਸੀਂ ਇਹਨਾਂ ਨੂੰ ਆਰਡਰ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਜੋ ਨੰਬਰ ਸ਼ੋਅ ਕੀਤਾ ਗਿਆ, ਉੱਥੇ ਜਾ ਕੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ। 5 ਮੀਟਰ ਆਲ ਓਵਰ ਸੂਟ ਰਹਿਣ ਵਾਲਾ ਹੈ, ਤੇ ਨਾਲ ਮੈਚਿੰਗ ਦਾ ਹੀ ਬੜਾ ਹੀ ਸੋਹਣਾ ਫਲਾਵਰ ਪ੍ਰਿੰਟ ਦਾ ਦੁਪੱਟਾ ਦਿੱਤਾ ਜਾ ਰਿਹਾ ਤੁਹਾਨੂੰ ਨਾਲ। ਨੈਕਸਟ ਸੂਟ georgette ਦਾ ਰਹਿਣ ਵਾਲਾ ਹੈ, 5 ਮੀਟਰ ਪਲੇਨ georgette fabric ਤੇ ਫਲਾਵਰ ਪ੍ਰਿੰਟ ਦੇ ਨਾਲ ਤੁਹਾਨੂੰ ਸਾਈਡਾਂ ਤੇ ਕੱਟ ਵਰਕ ਡਿਜ਼ਾਈਨਿੰਗ ਵਾਲਾ ਤੁਹਾਨੂੰ ਦੁਪੱਟਾ ਦਿੱਤਾ ਜਾ ਰਿਹਾ। ਬਹੁਤ ਹੀ ਸੋਹਣੇ ਸੂਟ ਨੇ, ਬਹੁਤ ਹੀ ਪਿਆਰੇ ਪਿਆਰੇ। ਇਹਦੇ ਵਿੱਚ ਵੀ ਕਲਰ ਅਵੇਲੇਬਲ ਨੇ ਤੇ ਸਭ ਦੇ ਪ੍ਰਾਈਸ ਦੱਸ ਦਿੱਤੇ ਗਏ ਨੇ। ਤੇ ਜੇ ਤੁਸੀਂ ਇਹਨਾਂ ਨੂੰ ਆਰਡਰ ਕਰਨਾ ਚਾਹੁੰਦੇ ਹੋ, ਘਰ ਬੈਠੇ ਮੰਗਵਾਉਣਾ ਚਾਹੁੰਦੇ ਹੋ, ਸਕਰੀਨ ਤੇ ਜੋ ਨੰਬਰ ਸ਼ੋ ਕੀਤਾ ਗਿਆ, ਉੱਥੇ ਜਾ ਕੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ। ਨੈਕਸਟ ਸੂਟ ਬਨਾਰਸੀ ਸਿਲਕ, ਉਬਾੜਾ ਬੋਟਮ, ਬਨਾਰਸੀ ਦੁਪੱਟਾ। ਹਾਂਜੀ, ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਸੂਟ ਰਹਿਣ ਵਾਲੇ ਨੇ ਇਹ, ਬਹੁਤ ਹੀ ਜ਼ਿਆਦਾ ਟ੍ਰੈਂਡ ਵਿੱਚ ਨੇ ਇਹ ਵਾਲੇ ਸੂਟ ਤੇ ਕਲਰ ਬੜੇ ਹੀ ਜ਼ਿਆਦਾ ਇਹਦੇ ਵਿੱਚ ਅਵੇਲੇਬਲ ਨੇ। ਬਾਰ-ਬਾਰ ਇਹਨਾਂ ਦੀ ਬੁਕਿੰਗ ਆਈ ਜਾਂਦੀ ਹੈ, ਬਾਰ-ਬਾਰ ਇਹਨਾਂ ਦੇ ਪੋਸਟਿੰਗ ਆਈ ਜਾਂਦੀ ਹੈ, ਕਿਉਂਕਿ ਇਹਨਾਂ ਦੀ ਡਿਮਾਂਡ ਹੀ ਬੜੀ ਜ਼ਿਆਦਾ ਹੈਗੀ ਹੈ। ਤੇ ਹੁਣ ਤਾਂ ਸਪੈਸ਼ਲੀ ਇਹ ਲੋ ਪ੍ਰਾਈਸ 'ਚ ਦਿੱਤੇ ਜਾ ਰਹੇ ਨੇ ਤੇ ਕਲਰ ਬਹੁਤ ਹੀ ਸੋਹਣੇ, ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਕਲਰ ਦੇ ਵਿੱਚ ਅਵੇਲੇਬਲ ਨੇ। ਤੇ ਆਰਡਰ ਕਰਨ ਲਈ ਜਲਦੀ ਤੋਂ ਜਲਦੀ ਸੂਟ ਦਾ ਸਕਰੀਨਸ਼ਾਟ WhatsApp ਤੇ ਮੈਸੇਜ ਕਰਕੇ ਬੁਕਿੰਗ ਕਰਾਓ ਤੇ ਮੇਰੇ ਡੇਲੀ ਸੂਟਾਂ ਵਾਲੇ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ, ਜਿੱਥੇ ਡੇਲੀ ਸੂਟਾਂ ਦੀ ਪੋਸਟ ਆਉਂਦੀ ਹੈ। ਉੱਥੇ ਤੁਹਾਨੂੰ ਹਰ ਰੋਜ਼ ਸੂਟਾਂ ਦੀ ਕਲੈਕਸ਼ਨ ਦੇਖਣ ਨੂੰ ਮਿਲੇਗੀ, ਨਵੀਂ ਤੋਂ ਨਵੀਂ, ਲੇਟੈਸਟ ਤੋਂ ਲੇਟੈਸਟ। ਤੇ ਕਲਰ ਇਹਦੇ ਵਿੱਚ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਅਵੇਲੇਬਲ ਨੇ। ਤੇ ਇਹਨਾਂ ਨੂੰ ਬੁਕਿੰਗ ਕਰਾਉਣ ਲਈ ਸਕਰੀਨ ਤੇ ਨੰਬਰ ਜੋ ਦਿੱਤਾ ਗਿਆ, ਉੱਥੇ ਜਾ ਕੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਪਹਿਲਾਂ ਕਰਨੀ ਪਏਗੀ। ਨਿਊ ਬ੍ਰਾਈਡ ਵੀ ਇਹਨਾਂ ਨੂੰ ਬਾਏ ਕਰ ਸਕਦੇ ਨੇ, ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਨੇ। ਜਿੱਦਾਂ ਨਿਊ ਬ੍ਰਾਈਡ ਨੂੰ ਗਿਫਟ ਕਰਨਾ ਹੋਏ, ਉਹਦੇ ਲਈ ਵੀ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ, ਖਰੀਦ ਸਕਦੇ ਹੋ। ਘਰ ਬੈਠੇ ਆਰਡਰ ਕਰਕੇ ਇਹਨਾਂ ਨੂੰ ਘਰ ਹੀ ਮੰਗਵਾ ਸਕਦੇ ਹੋ। ਤੇ ਦੇਖ ਸਕਦੇ ਹੋ ਕਿੰਨੇ ਪਿਆਰੇ ਪਿਆਰੇ ਕਲਰ ਅਵੇਲੇਬਲ ਨੇ। ਸਾਰੇ ਕਲਰ ਇੱਕ ਤੋਂ ਵੱਧ ਇੱਕ ਰਹਿਣ ਵਾਲੇ ਨੇ, ਯੂਨੀਕ ਜਿਹੇ ਕਲਰ ਸਾਰੇ ਅਵੇਲੇਬਲ ਨੇ ਇਹਦੇ ਵਿੱਚ। ਤੇ ਜਲਦੀ ਤੋਂ ਜਲਦੀ ਇਹਨਾਂ ਦਾ ਸਕਰੀਨਸ਼ਾਟ ਮੈਨੂੰ WhatsApp ਤੇ ਮੈਸੇਜ ਕਰਕੇ ਬੁਕਿੰਗ ਕਰਾਓ। ਵੀਡੀਓ ਦੇਖਣ ਲਈ ਧੰਨਵਾਦ, thank you.